ਇੱਕ ਸੰਗਰੂਰ ਪਾਤੜ ਵਾਲੇ ਪੁਲ ਥੱਲੇ ਤੇ ਚੋਬਰ ਤਿਆਰ ਬਰ ਤਿਆਰ। ਹੋਰ ਸਿੰਘੋ, ਕਿਵੇਂ ਹੋ? ਠੀਕ ਠਾਕ ਹੋ? ਮਸਤੂਆਣਾ ਸਾਹਿਬ ਵਾਲੀ ਦੇਗ ਛਕ ਗਏ, ਹੁਣ ਸਿੰਘ ਨੇ ਜਿਹੜੇ ਪੂਰੇ ਤਿਆਰ ਨੇ। ਕਿੰਨਾ ਸਫ਼ਰ ਆਪਣੀ ਏ? ਚੱਕੋ ਫਿਰ ਵੀ ਸਮਾਨਾ।
तो चलिए शुरू करते हैं।
ਹਾਂ, ਚਲਿਏ।
चलिए शुरू करते हैं।
ਲਓ ਜੀ, ਦੁਬਾਰੇ ਰਾਜਸਥਾਨ ਟੂਰ ਦੀ ਇੰਟਰੋ ਸਟਾਰਟ ਕਰਦੇ ਹੋਏ ਇਹ ਮੁੰਡਾ ਆਪਣੇ ਨਾਲ ਨਵਦੀਪ ਕਲਸੀ, ਪਿੰਡ ਗਹਿਲਾਂ ਤੋਂ, ਤੇ ਸਰ ਦਾ ਫੋਨ ਤੇ ਸਰ ਦਾ ਹੈਲਮਟ ਇੱਥੇ ਪਿਆ। ਸਰ ਗਏ ਵੇ ਨੇ ਹੈਂਡ ਵਾਸ਼ ਕਰਨ ਤੇ ਆਪਣਾ ਸਮਾਨ ਆ ਗਿਆ ਤੇ ਇਹ ਰਹੇ ਆਪ। ਠੀਕ ਹੈ ਜੀ। ਸੋ ਇਹ ਟੂਰ ਬੇਸਿਕਲੀ ਆਪਣਾ ਹੈਗਾਗਾ ਆਫ ਬੀਟ ਥਾਵਾਂ ਦਾ, ਹਨਾ? Bhangarh Fort ਹੋ ਗਿਆ, ਰਾਣੀ ਕੀ ਬਾਵਾ ਕਿ ਚਾਂਦ ਬੌਰੀ ਆ ਉਹ?
ਚਾਂਦ ਬੌਰੀ।
ਚਾਂਦ ਬੌਰੀ।
ਹੈਗਾ ਉੱਥੇ ਜਿਹੜੀ ਗੁਜਰਾਤ ਚ।
ਹਾਂ, ਸੋ ਚਾਂਦ ਬੌਰੀ, ਸਾਂਭਰ ਲੇਕ ਤੇ ਇੱਕ ਦੋ ਹੋਰ ਆਫ ਬੀਟ ਥਾਵਾਂ ਵਾਲਾ ਇਹ ਟੂਰ ਹੈਗਾ। ਸਾਰਾ ਆਪਣੇ ਵਿੱਚ ਪਹੁੰਚ ਚੁੱਕੇ ਨੇ।
ਸਪੀਡ ਜਮੀ ਹੌਲੀ ਜੀ।
ਪਲੇਟਾਂ ਚੱਕਦੇ।
ਸੀਰੀਅਸਲੀ ਹੌਲੀ ਜੀ।
ਤੇ ਖਾਣਾ ਪੀਣਾ ਕਰਕੇ ਇੱਥੋਂ ਹੁਣ ਜੀ ਆਪਾਂ ਵੱਧਦੇ ਹਾਂ ਗਾਹਾਂ ਨੂੰ, ਠੀਕ ਹੈ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਹੈਗਾ ਜਿੱਥੇ ਦੁਨੀਆ ਭਰ ਦੇ ਟਰੱਕ ਆਉਂਦੇ ਨੇ। ਇਹ ਆ ਜੀ ਗਿਣ ਗਿਣ ਕੇ ਬਦਲੇ ਲੈਣ ਵਾਲਾ ਸ਼ਹਿਰ ਕੋਟਪੁਤਲੀ। ਇੱਥੋਂ ਲੰਘਣਾ ਮਤਲਬ ਇਹੀ ਆ ਵੀ ਤੁਸੀਂ ਕੋਈ ਵੱਡੀ ਪ੍ਰਾਪਤੀ ਕਰ ਲਈ ਜ਼ਿੰਦਗੀ 'ਚ। ਮੈਂ ਕਹਿੰਦਾ ਆਪਾਂ 40 ਕਿਲੋਮੀਟਰ ਕੱਢਾ, ਕਰੋੜ ਟਰੱਕ ਮਿਲ ਗਿਆ ਉਹ ਇੱਥੇ।
ਉਹ ਖਾਦਾ ਹੋਇਆ ਟਰੱਕਾਂ ਦਾ।
ਹੋਰ ਬਹੁਤ ਔਖਾ ਸਿਸਟਮ ਹੈ ਇੱਥੋਂ। ਇਹ ਤੁਸੀਂ ਗੱਡੀ ਤੇ ਆਉਣ ਫਿਰ ਇੱਥੇ ਬਾਹਲਾ ਔਖਾ, ਮੋਟਰਸਾਈਕਲ ਤਾਂ ਫਿਰ ਵੀ ਲੰਘ ਲੁੰਘ ਜਾਂਦੇ ਆ।
ਗੱਡੀ ਤੇ ਇਹ ਆ ਨਾ, ਬਸ ਸਤਿ ਸ੍ਰੀ ਅਕਾਲ ਹੀ ਕੰਮ। ਗੱਡੀ ਤੇ ਰਾਹ ਘੱਟ ਆਉਂਦਾ ਉਹਦੇ ਕਰਕੇ।
ਐਕਸਪ੍ਰੈਸ ਵੇ ਕਰਕੇ ਅਸੀਂ ਜੈਪੁਰ ਜਾਣਾ, ਫਿਰ ਜਾਣਾ ਇੱਥੋਂ ਨਹੀਂ ਪੈਂਦਾ।
ਹਾਂ, ਜਿਹੜਾ ਗੁਰਦੁਆਰਾ ਵਾਲਾ ਉਹ ਜਾਣਾ ਤਾਂ
ਹਾਂ,
ਫਿਰ ਵੀ ਇਹ ਤੇ ਫੇਰ ਆਉਂਦਾ।
ਸੋ ਇਹ ਪਹਿਲੇ ਦਿਨ ਦੇ ਬਲੌਗ ਦੇ ਕੁਛ ਕੁ ਬੋਰਿੰਗ ਅੰਸ਼, ਕਿਉਂਕਿ ਇਹ 'ਚ ਦਿਖਾਉਣ ਨੂੰ ਐ ਸੱਚ ਕੁਛ ਹੈ ਨਹੀਂ। ਰਾਹ ਹੀ ਨੇ ਤੇ ਰਾਹ ਨੇ ਧੂੜ ਭਰੇ, ਟਰੱਕ ਭਰੇ ਤੇ ਥਕਾਵਟ ਭਰੇ।
ਰੁਕੀਏ ਕਿਸੇ ਢਾਬੇ ਢੁੱਬੇ ਤੇ।
ਰੁਕਣਾ ਹੀ ਪੈਣਾ ਵੀਰੇ, ਐਨਰਜੀ ਤੱਕ ਬਸ ਗਈ।
ਉਹਨੂੰ ਭਾਜੀ
ਮੰਨਤ ਢਾਬਾ ਪਾਵਟਾ, ਇਹਨੂੰ ਲਿਖਦੇ ਕਹਿੰਦੇ ਪਾਵਟਾ ਨੇ, ਹੈਗਾ ਇਹ ਪੋਤਾ, POTA ਪੋਤਾ। ਸਮਝ ਨਹੀਂ ਲੱਗਿਆ ਵੀ ਹਿੰਦੀ 'ਚ ਪਾਵਟਾ, ਇੰਗਲਿਸ਼ 'ਚ ਪੌਤਾ ਲਿਖਿਆ ਹੋਇਆ ਪਟੂਆ ਨੇ। ਇਹਦਾ ਤੇ ਹੈਗਾ ਥੋੜਾ ਜਿਹਾ ਵਿਆਕਰਨ ਦਾ ਚੱਕਰ ਆ ਕੋਈ ਇੱਥੇ, ਪ੍ਰੋਨੰਸੀਏਸ਼ਨ ਦਾ, ਵਿਆਕਰਨ ਦਾ।
ਪਾਣੀ ਨੂੰ ਸੱਦਾਂਗੇ ਆਪਾਂ ਇੱਥੇ।
ਹੈ?
ਪਾਣੀ ਨੂੰ ਸੱਦਾਂਗੇ ਪੰਜ ਨਹੀਂ।
ਹਾਂ, ਮਿੱਟੀ ਬਹੁਤ ਹੈ ਇੱਥੇ ਸਾਰੇ ਜਹਾਨ ਦੀ, ਮੈਂ ਕਹਿੰਦਾ ਧੂੜ ਮਿੱਟੀ ਟਰੱਕ ਇੱਥੇ ਹੀ ਨੇ।
ਦੱਸੋ ਕਿਹੜੀ ਸਬਜ਼ੀ ਖਾਣੀ ਆ, ਕੁਛ ਦੱਸੋ ਸਹੀ।
ਤੇ ਉਹੀ ਹੁੰਦਾ ਹੋਇਆ ਜਿਹੜਾ ਆਮ ਤੌਰ ਤੇ ਹੁੰਦਾ ਹੁੰਦਾ ਵੀ ਡਿਸਾਈਜ਼ਨ ਨਹੀਂ ਮੇਕ ਹੋ ਰਿਹਾ ਵੀ
ਥਾਲੀ ਨਾ ਕਰਾ ਲਈਏ, ਦੇਖੀ ਜਾਓ ਅੱਜ।
ਖਾਣਾ ਕੀ ਆ।
ਥਾਲੀ ਬਾਹਲਾ ਕੁਛ ਹੁੰਦਾ ਲਟਰ ਪਟਰ ਜਿਹਾ।
ਹਾਂ,
ਹਾਂ, ਇਹ ਤਾਂ ਗੱਲ ਹੈਗੀ ਆ।
ਸੋ ਅਗਲੇ ਦਿਨ ਦੀ ਸਵੇਰ ਹੋ ਚੁੱਕੀ ਹੈ ਜੀ ਭਾਨਗੜ੍ਹ ਤੋਂ, ਤੇ ਝਾਕਾ ਬੱਕਾ ਸੋਹਣਾ। ਸੂਰਜ ਸਿੰਘ ਜੀ ਆ ਚੁੱਕੇ ਨੇ। ਤੇ ਆ ਵੀ ਮੈਨੂੰ ਹੋਟਲ ਹੀ ਲੱਗਦਾ ਕੋਈ, ਸਵਿਮਿੰਗ ਪੂਲ ਜਿਹਾ ਬਣਾਈ ਬੈਠਿਆ ਹੈ। ਸੋ ਇਹ ਕਿਲੇ ਨੂੰ ਜਾਂਦਾ ਰਸਤਾ ਹੀ ਹੈ ਤੇ ਹਿਲਸ ਤੁਹਾਨੂੰ ਦਿਖ ਹੀ ਰਹੀਆਂ ਨੇ ਤੇ ਮਾਹੌਲ ਠੰਡਾ ਬਹੁਤ ਹੈ ਇੱਥੇ। ਸੋ ਉਹ ਜਿਹੜਾ ਬੋਰਡ ਡਿੱਗਿਆ ਪਿਆ ਹੈਗਾ, ਬੇਸਿਕਲੀ ਉਹ ਹੋਟਲ ਦੇ ਵਿੱਚ ਅਸੀਂ ਰੁਕੇ ਹਾਂ, ਹੋਟਲ ਵਾਸ਼ੂ। ਇਹ ਐਂਟਰੀ ਪੁਆਇੰਟ ਹੈਗਾ ਕਿਲੇ ਦਾ
100 ਰੁਪਈਆ, 250।
ਤੇ ਹਨੂਮਾਨ ਮੰਦਿਰ। ਟਿਕਟ ਹੈਗੀ 25 ਰੁਪਏ ਪਰ ਪਰਸਨ ਇੰਡੀਆ ਵਾਲਿਆਂ ਵਾਸਤੇ, ਠੀਕ ਹੈ।
ਇਹਦੀ ਹਿਸਟਰੀ ਆ।
ਹਾਂਜੀ, ਬਿਲਕੁਲ ਹਿਸਟਰੀ ਹੈ ਇਹ।
ਚੱਲ ਵੀ।
ਤੇ you are here Hanuman ਬਾਬੇ ਦਾ ਤੁਹਾਨੂੰ ਦਿਖਾਇਆ ਸੀ। ਇਸ ਤਰੀਕੇ ਦੀ ਗਾਹਾਂ ਗੱਲਬਾਤ ਹੈ, ਬਾਬਾ ਵੱਡੀ ਗੱਲਬਾਤ ਹੈ ਨਾ। ਇਹਦੇ ਵਿੱਚ ਮੌਸਕ ਵੀ ਬਣਾਈ ਬੈਠੇ ਨੇ ਮਾਂ ਦੇ ਪੁੱਤ। ਪਰ ਹਾਂ, ਮੁਗਲ ਆਏ ਸੀ ਇੱਥੇ ਤਾਂ ਓਬਵੀਅਸਲੀ ਮੌਸਕ ਵੀ ਹੋਊਗੀ।
ਹਨੂਮਾਨ ਟੈਂਪਲ, ਦਿੱਲੀ ਗੇਟ।
ਸੋ ਕਿਲੇ 'ਚ ਆਪਾਂ ਐਂਟਰੀ ਕਰ ਲਈ ਸੀ ਤੇ ਕਿਲ੍ਹਾ ਤਾਂ ਹਜੇ ਪਿੱਛੇ ਹੈ। ਖੈਰ, ਜੋ ਇਹ ਦੱਸ ਰਹੇ ਨੇ ਹਿਸਟਰੀ ਦੇ ਅਕੋਰਡਿੰਗ, ਇਹ ਪਹਿਲਾਂ ਮਾਰਕੀਟ ਪਲੇਸ ਸੀ। ਕਿਲੇ ਬੰਨੀ ਜਾਂਦੇ ਰਾਹਾਂ ਬੰਨੀ ਨੂੰ ਮਾਰਕੀਟ ਸੀ, ਨਿੱਕੀਆਂ ਨਿੱਕੀਆਂ ਦੁਕਾਨਾਂ ਜਿਹੜੇ ਰੂਨਸ ਦੇ ਰਹੇ ਦਿਖਾਈ ਦੇ ਰਹੇ ਨੇ। ਸੋ ਇਹ ਚੀਜ਼ ਦੀ ਗੱਲਬਾਤ ਆ। ਉਹ ਸੀਗਾ ਤਾਂਤਰਿਕ ਦੀ ਛਤਰੀ ਤੇ ਰੌਚਕ ਕਹਾਣੀਆਂ, ਮਨ ਘੜਤ ਕਹਾਣੀਆਂ, ਜੋ ਮਰਜ਼ੀ ਕਹਿ ਲਓ, ਉਹਨਾਂ ਨਾਲ ਲਬਰੇਜ਼ ਹੈਗਾ ਇਹ ਕਿਲ੍ਹਾ, ਕਿਉਂਕਿ ਜਦੋਂ ਮੁਗਲਾਂ ਨੇ ਇੱਥੇ ਅਟੈਕ ਕੀਤਾ ਤਾਂ ਇਹ ਮੰਨਿਆ ਜਾਂਦਾ ਕਿ ਵੀ ਉਦੋਂ ਪਹਿਲਾਂ ਇੱਕ ਇੱਥੇ ਤਾਂਤਰਿਕ ਸਰ ਸੀਗੇ, ਉਹਨਾਂ ਵਾਲੀ ਸਟੋਰੀ ਜਿਹੜੀ ਉਹ ਬੀਬੀ Ratnavati ਨਾਲ ਕਰਦੇ ਨੇ ਮੈਚ। ਇੱਕ ਹੋਰ ਇੱਥੇ ਬਾਬਾ ਸੀਗਾ, ਉਹ ਕਹਿੰਦਾ ਸੀਗਾ ਵੀ ਮੇਰੀ ਘਰ ਤੋਂ ਉੱਪਰ ਤੱਕ ਕਿਲ੍ਹਾ ਨਾ ਜਾਵੇ, ਵੀ ਪਰਛਾਵਾਂ ਨਾ ਪਵੇ ਕਿਲ੍ਹੇ ਦਾ। ਉਹਦੀ ਵੀ ਸਟੋਰੀ ਹੈ। ਸੋ ਦੋਨਾਂ ਸਟੋਰੀਆਂ ਦੇ ਵਿੱਚ ਐਂਡ ਦੇ ਮੂਮੈਂਟ ਇਹ ਹੁੰਦੀ ਹੈ ਕਿ ਵੀ ਦੋਨਾਂ ਬਾਬਿਆਂ ਦੁਆਰਾ ਹੀ ਕਰਸ ਦਿੱਤੇ ਜਾਂਦੇ ਨੇ, ਵੀ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਵੀ ਤੁਹਾਡਾ ਕੱਖ ਨਾ ਰਹੇ। ਤੇ ਉਸ ਤੋਂ ਬਾਅਦ ਉਹ ਕਰਸ ਨੂੰ ਫੁੱਲਫਿਲ ਕਰਨ ਵਾਸਤੇ ਦੂਜੇ ਤੀਜੇ ਮੁਲਕਾਂ ਤੋਂ ਮੁਗਲ ਆਏ ਇੱਥੇ ਤੇ ਉਹਨਾਂ ਨੇ ਬਾਬਿਆਂ ਦੇ ਦਿੱਤੇ ਹੋਏ ਸਰਾਪ ਨੂੰ ਕੀ ਹੈ ਪੂਰਾ ਕੀਤਾ। ਸੋ ਇੱਥੇ ਅਟੈਕ ਹੋਇਆ ਤੇ ਸਾਰਾ ਕੁਛ ਹੀ ਨਿਬੇੜ ਗਏ ਅਗਲੇ ਆ ਕੇ, ਠੀਕ ਹੈ। ਸੋ ਇਹ ਤੱਤਸਾਰ ਬੇਸਿਕਲੀ ਇਹ ਹੈ ਕਹਾਣੀਆਂ ਦਾ। ਪਰ ਰੂਨਸ ਵੀ ਆਪਾਂ ਕਹਿ ਦਈਏ ਵੀ ਬਹੁਤ ਸੋਹਣੇ ਬਣੇ ਹੋਏ ਆ, ਬਣ ਗਏ ਮਤਲਬ। ਪਰ ਜਦੋਂ ਇਹ ਚੀਜ਼ ਆਪਣੇ ਆਪ ਦੇ ਵਿੱਚ ਚੱਲਦੀ ਹੋਣੀ ਹੈ, ਇੱਥੇ ਰੌਣਕ ਦੇਖੋ ਵੀ ਕਿੰਨੀ ਹੁੰਦੀ ਹੋਣੀ ਹੈ, ਕਿਉਂਕਿ ਸਾਰੀਆਂ ਇਹ ਦੁਕਾਨਾਂ ਹੀ ਸੁਣਦੇ ਆ ਵੀ ਬਾਜ਼ਾਰ ਹੀ ਸੀਗਾ ਇਹ, ਕਿਲ੍ਹੇ ਵੱਲ ਨੂੰ ਜਾਂਦਾ ਰਾਹ ਇਹ। ਤੇ ਬਹੁਤ ਰਮਣੀਕ ਥਾਂ 'ਤੇ ਬਣਿਆ ਹੋਇਆ, ਆਸੇ ਪਾਸੇ ਪਹਾੜੀਆਂ ਨੇ ਤੇ ਇੱਦਾਂ ਦੀ ਗੱਲਬਾਤ ਹੈ।
ਆਹ ਦੇਖੋ ਵੀਰੇ, ਗੇਟ ਕਿੰਨਾ ਸੋਹਣਾ,
ਹਾਂ,
ਇਹ ਕਿੰਨਾ ਸੋਹਣਾ ਬਣਾਇਆ ਵਾ ਪੱਥਰਾਂ 'ਚ।
ਸੋਹਣੀ ਗੱਲਬਾਤ ਹੈ ਯਾਰ।
ਪਹਿਲਾਂ ਕੁੱਲ ਮਿਲਾ ਕੇ ਵਧੀਆ ਸੀਗੇ।
ਮੋਰਪ੍ਰੀਤ ਸਿੰਘ ਜੀ, ਹੈਲੋ ਰਾਸ਼ਟਰੀ ਪੰਛੀ ਚੈੱਕ। ਝਾੜੀ ਫਿਰਦਾ ਵਾ ਦੇ ਖੰਭ ਖੁੰਭ ਜੇ ਇਹ ਵਿਚਾਰਾ। ਦਰਖਤ ਸਿੰਘ ਦੀ ਸੈਫ ਅਲੀ ਖਾਨ ਦੀ ਲਾਲ ਕਪਤਾਨ ਫਿਲਮ ਚ ਇਹ ਜਿਹਾ ਇੱਕ ਹੁੰਦਾ, ਜੇ ਅਸੀਂ ਦੇਖੀ ਹੋਵੇ ਤਾਂ ਕਿਸੇ ਨੇ। ਆਈਕੋਨਿਕ ਫਿਲਮ ਬਹੁਤ ਦੇਖਣੀ ਚਾਹੀਦੀ ਹੈ। ਮੋਰ ਸਿੰਘ ਖੈਰ ਭਾਜੂਗਾ ਜੇ ਇਹਦਾ ਪਿੱਛਾ ਕਰਿਆ ਜਾਵੇ ਤਾਂ। ਇਹ ਹੋਗਾ ਤੇਜ਼, ਹੋਗਾ ਤੇਜ਼ ਚੋਬਰ। ਸੋਹਣਿਆ ਫੋਟੋ ਫੋਟੋ ਤਾਂ ਖਿਚਾ ਜਾ, ਖੜ ਜਾ ਇੱਕ ਮਿੰਟ ਯਾਰ। ਨਾ ਇਹ ਕਹਿੰਦਾ ਐ ਨਹੀਂ ਸੋਹਣਿਓ ਲੋਟ ਆਉਂਦਾ, ਰਾਸ਼ਟਰੀ ਪੰਛੀ ਲੰਡੂ ਪੁੱਚੀ ਗੱਲ ਥੋੜੀ ਹੈ।
ਫੀਮੇਲ ਆ ਉਹ।
ਮੁੰਡਾ ਨੌਲੇਜ ਸਪ੍ਰਿੰਕਲ ਕਰਦਾ ਹੋਇਆ। ਚੈੱਕ। ਲੰਗੂਰ ਹੈ ਤਾਂ ਸੋਹਣੇ।
ਅੱਛਾ, ਇਹ ਲੰਗੂਰ ਆ ਬਈ। ਇਹ ਜਮਾ ਮੇਰੀ ਭੈਣ ਵਰਗਾ, ਅਨਮੋਲ ਵਰਗਾ।
ਜਿਹੜੀ ਕੁੜੀ ਮੋਟਰਸਾਈਕਲ ਨਾਲ ਲੈਣੀ ਸੀ ਆਪਣੇ।
ਹਾਂਜੀ,
ਨਹੀਂ ਇਹ ਤਾਂ ਖਤਰੇ ਵਾਲਾ ਕੰਮ ਹੀ ਲੱਗਦਾ ਸੇਵਕਾ ਇੱਥੇ ਮੈਨੂੰ। ਫੋਨ ਫਾਨ ਨਾ ਖੋਹ ਕੇ ਲੈ ਜੀ ਸਾਡਾ ਕਿ ਬਾਕੀ ਤਾਂ ਲੋਟ ਆ।
ਡਰ ਲੱਗਦਾ ਜੀ।
ਇੱਕ ਚੋਬਰ, ਵਾਹ ਜੀ ਵਾਹ, ਅਲਟੀਮੇਟ ਹੀ ਹੋ ਗਿਆ ਤਾਂ ਕੰਮ। ਉਹ ਤੁਹਾਡੀ ਬਾਈ, she's got a baby. Hello ਪੂਰਵਜੋ, ਚਾਚੇ ਤਾਇਆਂ ਚੋਂ ਆ ਜਾਂਦੇ ਨੇ ਪੂਰਵਜਾਂ ਦੇ ਆਪਣੇ ਚੋਂ, ਡਾਇਰੈਕਟ ਤਾਂ ਨਹੀਂ ਹੈਗੇ ਖੈਰ ਆਪਾਂ ਇਹਨਾਂ ਦੇ ਡਿਸੈਂਡੈਂਟ, ਪਰ ਇਹ ਉਹਨਾਂ ਦੇ ਚਾਚੇ ਤਾਇਆਂ ਚੋਂ ਹੀ ਆ ਜਾਂਦੇ ਨੇ।
ਅੱਛਾ ਜੀ, ਪਰ ਕਿੱਡੀ ਸੋਹਣੀ ਚੀਜ਼ ਹੈ ਨਾ ਰੱਬ ਨੇ ਬਣਾਈ।
ਹਾਂ, ਬਸ ਇਹਨਾਂ ਦੇ ਥੱਲੇ ਥੱਲੇ ਨਾ ਬਹਿ ਜੀ ਸਾਹਮਣੇ ਇਹਨਾਂ ਦੇ, ਵੀ ਮੈਂ ਥੱਲਿਓਂ ਜੋ ਲੈਣਾ ਗਾ ਕਲੋਜ਼।
ਅੱਛਾ।
ਤੇ ਫਿਰ ਇਹ <laughs> ਥਪੜਾ ਮਾਰਨਗੇ ਆ ਕੇ ਵੀ ਅੱਛਾ ਸਾਡੀ ਰੀਸ, ਨਾ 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 ਨਾ। ਵਾਹ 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 ਵਾਹ।
ਪੂਛਾਂ ਕਿੱਡੀਆਂ ਵੱਡੀਆਂ ਇਹਨਾਂ ਦੀਆਂ। ਆਹ ਲੰਗੂਰ ਆ।
ਨਹੀਂ, ਆ ਬਾਂਦਰ ਆ ਗਏ। ਬਾਕੀ ਜਿਹੜੇ ਪੁੱਛਾਂ ਮੁੜਵੇਂ ਪੁੱਛਾਂ ਵਾਲੇ ਨੇ, ਇਹ ਲੰਗੂਰ ਨੇ ਬੇਸਿਕਲੀ।
ਅੱਛਾ, ਇਹ ਲੰਗੂਰ ਨੇ।
ਪਰੇ ਹੋ ਕੇ ਚੱਲ ਸੁਣਿਆ, ਮੈਨੂੰ ਡਰ ਲੱਗਦਾ ਇਹਨਾਂ ਤੋਂ।
ਬਾਈ ਜੀ, ਉਹ ਨਹੀਂ ਸੁਣਿਆ ਵੀ ਕੈਮਰਾਮੈਨ ਨੈਵਰ ਡਾਈ।
ਇਹ ਕਿਲੇ ਦੀ ਲੱਗਦੀ ਆ ਮੈਨੂੰ ਐਂਟਰੈਂਸ। ਓ ਵਾਹ, ਬਹੁਤ ਸੋਹਣਾ ਵਿਊ। ਮੰਦਰ, ਗੋਪੀਨਾਥ ਮੰਦਰ। ਚੈੱਕ, ਇਹ ਜੀ ਗੋਪੀਨਾਥ ਟੈਂਪਲ। ਤੇ ਇਹ ਹੈਗਾ ਕਿਲੇ ਦਾ ਝਾਕਾ ਬੱਕਾ। ਆਸੇ ਪਾਸੇ ਪਹਾੜੀਆਂ ਤੇ ਵਿਚਾਲੇ ਕਿਲਾ ਤੇ ਉਹ ਤਾਂਤਰਿਕ ਦੀ ਛਤਰੀ ਤੇ ਚੋਬਰ ਨਵਦੀਪ। ਇਹ ਮੈਨੂੰ ਫਿਲਮ ਆ ਰਿਹਾ, ਮੈਂ ਇਹਨੂੰ ਫਿਲਮ ਆ ਰਿਹਾ।
ਹਾਂ, ਯੈਸ।
ਫੋਨ ਨਾਲ ਫੋਨ ਭਿੜਦੇ ਹੋਏ।
ਹੁਣ ਤੇ ਫੇਰ ਕਹੋਗੇ ਆਈਫੋਨ ਦਿਖਾਉਂਦਾ ਗਾ।
ਦਿਖਾਉਂਦੇ ਹੋ ਵੀਰੇ ਆਈਫੋਨ ਤੁਸੀਂ ਦੋਵੇਂ ਜਣੇ ਦਿਖਾਉਂਦੇ ਹੋ। ਹਾਂ,
ਮੰਦਿਰ ਕਾ ਮੰਦਿਰ ਆ।
ਨਿਕਾਸੀ ਸੋਹਣੀ ਆ ਯਾਰ ਇੱਥੇ ਵੀ ਹੈ ਨਾ।
ਇਹ ਚਾਰ ਦੀਵਾਰੀ ਤੇ ਆ ਗਿਆ, ਉਸ ਤੋਂ ਬਾਅਦ ਆ ਗਈ ਦੂਜੀ ਚਾਰ ਦੀਵਾਰੀ, ਤੇ ਫਿਰ ਉਹ ਤੋਂ ਬਾਅਦ
ਆਹ ਦੇਖੋ, ਇਹਨਾਂ ਨੇ ਮੌਂਕੀ ਫੇਸ ਜੇ ਬਣਾਏ ਹੋਏ ਨੇ ਇੱਥੇ।
ਲੇਅਰਾਂ ਚ ਅਲੱਗ-ਅਲੱਗ ਫੇਜ਼,
ਬਾਬਾ ਗੱਲਬਾਤ ਹੈ।
ਸਾਰਾ ਇੱਕ ਸ਼ਹਿਰ।
ਕਲਾਕਾਰੀ ਤਾਂ ਚੱਲ ਸੀਗੀ ਸੀਗੀ, ਪਰ ਰਾਜਾ ਜੀ ਨੇ ਕੰਮ ਬਹੁਤ ਲੈਤਾ ਲੋਕਾਂ ਤੋਂ। ਆਹ ਮੌਂਕੀ ਫੇਸ ਜੇ ਕਿੰਨੇ ਡਿਟੇਲਡ ਬਣਾਏ ਪਿਆ ਹੈ ਨਾ।
ਕਿੰਨਾ ਸੋਹਣਾ ਬਣਾਇਆ ਵਾ।
ਹਾਂ, ਹਾਥੀ ਸਿੰਘ ਦੀ ਇੱਕ ਦਾ ਵਿਚਾਰੇ ਦਾ ਉੱਪਰਲਾ ਸਿਸਟਮ ਤੇ ਆਰਕੀਟੈਕਚਰ ਵਾਲਾ ਖੈਰ ਘੈਂਟ ਗੱਲਬਾਤ ਹੈ। ਸੋ ਇਹ ਕਿਲੇ ਸੀਗੇ ਜਿਹੜੇ ਮਹਾਰਾਜਾ ਜੈ ਸਿੰਘ ਵਾਲੇ ਸਿਸਟਮ ਚੋਂ ਹੀ ਕੀ ਨੇ ਬਣੇ ਹੋਏ ਨੇ। ਮਹਾਰਾਜਾ ਜੈ ਸਿੰਘ ਜਿਨ੍ਹਾਂ ਦੇ ਨਾਮ ਤੋਂ ਜੈਪੁਰ ਸ਼ਹਿਰ ਆ ਜਿਹੜਾ ਉਹ ਵਸਿਆ ਹੋਇਆ, ਠੀਕ ਹੈ। ਸੋ ਇਹ ਵੀ ਉਹਨਾਂ ਦੀ ਸਲਤਨਤ ਦੇ ਕਿਲੇ ਸੀਗੇ, ਇਹ ਵੀ ਉਹਨਾਂ ਦੇ ਥੱਲੇ ਹੀ ਆਉਂਦਾ। ਸੋ ਤਾਂ ਕਰਕੇ ਇੱਥੇ ਆਰਕੀਟੈਕਚਰ ਵਾਲੇ ਨੇ ਜਿਹੜੀ ਗੱਲਬਾਤ ਆ ਉਹ ਘੈਂਟ ਆ ਗਈ। ਬਿਸਾਈਡਸ ਕਿ ਐਨੀ ਰੂਰਲ ਥਾਂ ਤੇ ਆ। ਚੋਬਰ ਪਹਿਲਾਂ ਪਾਉਂਦਾ ਹੋਇਆ।
ਇਹ ਹੈ ਜੀ ਬਰਨਾਲਾ ਸਿੰਘ।
ਸਾਈਡ ਤੋਂ ਦਿਖਾਓ ਬਰਨਾਲਾ ਮਾੜਾ ਜਿਹਾ।
ਹਾਂ,
ਸਿਖਰ ਆ ਯਾਰ ਕ੍ਰੀਏਟੀਵਿਟੀ ਦਾ ਅਸਲ 'ਚ।
ਸਾਰੀਆਂ ਚੀਜ਼ਾਂ ਦੇ ਵਿੱਚ ਕ੍ਰੀਏਟੀਵਿਟੀ ਬਹੁਤ ਕਰਦੇ ਸੀ ਨਾ, ਮਾੜੀ ਮਾੜੀ ਚੀਜ਼ ਨੂੰ ਵੀ ਯਾਰ ਇਹਨਾਂ ਨੂੰ।
ਆਹ ਰਾਜੇ ਫਿਰ ਹੈਗੇ ਤਾਂ ਰਾਜੇ ਸੀ ਅਕਸਰ ਨੂੰ।
ਹਾਂ
ਅੱਛਾ, ਚੜਵਾਉਣੀ ਇਹ ਚੀਜ਼ ਕਿੰਨੀ ਔਖੀ ਆ।
ਜੋ ਕਹਿਤਾ ਭਾਈ ਬਣਨਾ ਤਾਂ ਫਿਰ ਬਣੂਗਾ ਹੀ।
ਹਾਂ, ਇਹ ਤਾਂ ਗੱਲ ਹੈਗੀ ਹੈ।
ਇਹਨਾਂ ਨੇ ਕਿਹੜਾ ਦੇਖਣਾ ਸੀ ਇੰਨੇ ਸਕੁਅਰ ਫੁੱਟ।
ਸੋ ਇਹ ਹੈ ਜੀ ਕਿਲੇ ਦਾ ਪ੍ਰੋਪਰ ਵਿਊ, ਪਿੱਛੇ ਹਿਲਸ। ਠੀਕ ਹੈ, ਉੱਥੇ ਜਾਵਾਂਗੇ ਆਪਾਂ, ਪਹਿਲਾਂ ਥੋੜੇ ਬਹੁਤੇ ਇੱਥੇ ਫੋਟੋ ਸ਼ੂਟ ਕਰ ਲਈਏ।
ਥੋੜਾ ਪਿੱਛੇ ਨਹੀਂ ਖਿੱਚੋਗੇ?
ਨਹੀਂ ਨਹੀਂ, ਪਿੱਛੇ ਆਪਾਂ ਕਰ ਲਿਓ ਬ్రో।
ਠੀਕ ਹੈ, ਆਪਣੇ ਚੋਬਰ ਬਾਕੀ ਦੇ ਨੇ ਜਿਹੜੇ ਫੋਟੋ ਸ਼ੂਟ ਕਰਦੇ ਹੋਏ ਪਿੱਛੇ।
ਕੋਈ ਨਾ, ਖੜੇ ਰਹਿਣ ਕੋਈ ਚੱਕਰ ਨਹੀਂ। ਨਾਟ ਅ ਬਿਗ ਡੀਲ।
ਨਹੀਂ ਨਹੀਂ, ਬਿਗ ਡੀਲ ਆ ਸਰ ਜੀ, ਪਾਸੇ ਹੋ ਥੋੜਾ ਜਿਹਾ।
ਲਓ ਲਓ ਵੀਰੇ, ਮੈਂ ਹੋ ਗਿਆ ਪਾਸੇ, ਮੈਂ ਤਾਂ ਜਮਾਂ ਹੀ ਪਾਸੇ ਹੀ ਹੋ ਜਾਂਦਾ। ਸਾਈਡ ਲਾਈਨ ਕਰਦੇ ਹੋਏ ਮੈਨੂੰ ਦੋ ਆਈਫੋਨ ਵਾਲੇ ਬੰਦੇ, ਐਂਡਰੋਇਡ ਵਾਲੇ ਨੂੰ। ਕਿਲੇ ਦਾ ਰਸਤਾ ਜਿਵੇਂ ਸਾਰਿਆਂ ਦਾ ਹੁੰਦਾ, ਚੜ੍ਹਾਈ ਵਾਲੀ ਗੱਲਬਾਤ। ਠੀਕ ਹੈ, ਤੇ ਸਾਓ ਸਾਹੀ ਅਸੀਂ ਪਹਿਲਾਂ ਹੀ ਹੋ ਗਏ ਥੋੜੇ ਜਿਹੇ, ਤੇ ਹਜੇ ਹੋਰ ਹੋਣਾ।
ਔਖਾ ਬਈ ਯਾਰ, ਮੈਂ ਕਿਹੜਾ ਜਾਵਾਂਗਾ।
ਇੱਕ ਇੱਥੋਂ ਤਾਂ ਨਹੀਂ ਸੁਣਿਆ ਮੁੜ ਕੇ ਜਾਂਦੇ।
ਨਹੀਂ ਨਹੀਂ,
ਨਹੀਂ ਹੁਣ ਦੱਸ ਤੇ ਹੁਣ ਜਾਣਾ ਤੰਤਰਿਕ ਦੇ
ਉੱਥੇ ਜਾਵਾਂਗੇ, ਉੱਥੇ ਤਾਂ ਜਾਵਾਂਗੇ।
ਹੈ। ਇਹ ਚੋਬਰ ਕਹਿੰਦਾ ਉਹ ਉੱਥੇ ਜਾਣਾ, ਤੇ ਔਖਾ ਇੱਥੇ ਦੀ ਹੋਈ ਜਾਂਦਾ ਸਾਰੇ ਮਾਮਲੇ 'ਚ।
ਨਹੀਂ, ਕੇਰਾਂ ਤਾਂ ਫਿਰ ਗਰਮ ਸਰੀਰ ਹੋਊਗਾ ਨਾ, ਸਰੀਰ ਜਦੋਂ ਗਰਮ ਹੋਊਗਾ ਫਿਰ ਜਾ ਕੇ ਚੜਾਂਗੇ।
ਇੰਜਨ ਕਿਲੇ ਦੇ ਅੰਦਰ ਆਪਾਂ ਐਂਟਰ ਕਰ ਚੁੱਕੇ ਹਾਂ। ਕਿਲਾ ਖੈਰ ਇਹ ਰੈਨੋਵੇਸ਼ਨ ਚੋਂ ਗੁਜ਼ਰ ਰਿਹਾ, ਕੋਈ ਪੁਰਾਣਾ ਬਾਹਲਾ ਤੇ ਕੰਮ ਇੱਥੇ ਡਿੱਗ ਡਿੱਗ ਵਾਲਾ ਕੰਮ ਹੀ ਹੈ। ਤੇ ਆਹ ਛਪਰੀ ਲੋਕਾਂ ਦੀਆਂ ਕਾਰਗੁਜ਼ਾਰੀਆਂ ਕੀਤੀਆਂ ਹੋਈਆਂ ਇੱਥੇ ਸਾਰੇ ਕਿਤੇ, ਕੋਲੰਬਸ ਵਾਂਗੂ ਵੀ ਮੈਂ ਇੱਥੇ ਸੀ, ਮੈਂ ਇੱਥੇ ਸੀ। So this is the fort from inside and this barely a fort here. So ਮਲਬਾ ਹੀ ਹੈ ਬੇਸਿਕਲੀ ਇੱਥੇ ਹੁਣ, ਅਵਸ਼ੇਸ਼ ਜਿਵੇਂ ਆਪਾਂ ਕਹਿ ਦਿੰਦੇ ਹਾਂ, ਰਹਿੰਦ ਖੂੰਹਦ ਹੀ ਹੈ ਇੱਥੇ। ਗੱਲਬਾਤ ਆ ਜਿਹੜੀ ਮੇਨਲੀ ਇਹੋ ਹੀ ਚੀਜ਼ ਹੈ। ਸ਼ਰਾਪ ਦੋ ਦੋ ਲੱਗ ਗਏ ਨਾ ਵਿਚਾਰਿਆਂ ਨੂੰ, ਇੱਕ ਤਾਂ ਸਾਧੂ ਦਾ ਲੱਗ ਗਿਆ, ਉਹ ਤੋਂ ਤਾਂਤਰਿਕ ਦਾ ਲੱਗ ਗਿਆ, ਸ਼ਰਾਪ ਦੋ ਲੱਗ ਗਏ। ਇਹ ਵਿਚਾਰੇ ਵੀ ਕੀ ਕਰਦੇ ਭਗਤ।
ਸਾਰਾ ਸਾਮਰਾ
ਸੋ ਸਾਹਾਂ ਦੀ ਤੇਜ਼ੀ ਤੇ ਵਿਊ ਤੁਹਾਨੂੰ ਦੱਸ ਰਿਹਾ ਹੋਊਗਾ ਕਿ ਆਪਾਂ ਕਿਲੇ ਦੇ ਜਮਾ ਸਿਖਰ ਤੇ ਪਹੁੰਚ ਚੁੱਕੇ ਹਾਂ।
ਇਸੇ ਤਰ੍ਹਾਂ ਜਾਵਾਂਗੇ।
ਤੇ ਇਹ ਕਿਲ੍ਹਾ, ਕਿਲੇ ਦਾ ਸਿਖਰ,
ਆਹ ਸਿਖਰ,
ਚੋਬਰ ਥੋੜਾ ਜਿਹਾ ਹੋਰ ਸਿਖਰ ਤੇ ਜਾਂਦਾ ਹੋਇਆ, ਕਿਉਂਕਿ ਇਹ ਜਵਾਨ ਆ ਹਜੇ। ਠੀਕ ਹੈ, ਸਾਨੂੰ ਪਹਿਲਾਂ ਡਰ ਸੀਗਾ ਵੀ ਕਿੱਥੇ ਕਿਤੇ ਪਿੱਛੇ ਜਿਹੜੇ ਹਿਸਾਬ ਨਾਲ ਇੱਥੇ ਬਾਂਦਰ ਤੇ ਲੰਗੂਰ ਨੇ,
ਵਾਹ ਜੀ ਵਾਹ। ਉਹ ਮੇਨ ਦੀਵਾਰ ਤੋਂ
ਪਲੈਨਟ ਆਫ the apes ਨੇ ਚੱਲੀ ਜਾਂਦੀ ਹੋਵੇ ਕਿਤੇ ਪਿੱਛੇ, ਕਿ ਸਾਡੇ ਉੱਪਰ ਆਪਾਂ ਚੜ੍ਹਨ ਦੇ ਲਫੇੜੇ ਲਾਉਣ ਵੀ ਅੱਛਾ ਕਿੱਧਰ ਤੁਰੇ ਫਿਰਦੇ ਹੋ ਅਸੀਂ।
ਉਹ ਆਪਣਾ ਕੀ ਕਹਿ ਸਕਦੀ ਆ।
ਠੀਕ ਹੈ, ਝਾਕਾ ਬਾਕਾ ਸੋਹਣਾ ਸਾਰਾ ਭਾਨਗੜ੍ਹ ਪਿੰਡ ਪਿੱਛੇ ਬੈਕਗ੍ਰਾਉਂਡ 'ਚ, ਕਿਉਂਕਿ ਹੁਣ ਸੂਰਜ ਸਿੰਘ ਜੀ ਬਾਹਲਾ ਉੱਪਰ ਨੇ, ਇਸ ਕਰਕੇ ਥੋੜਾ ਜਿਹਾ ਧੁੰਦਲਾ ਦਿਖ ਰਿਹਾ ਸਿਸਟਮ।
ਸਾਰਾ ਭਾਨਗੜ੍ਹ
ਪਰ ਵਿਊ ਸ਼ਾਨਦਾਰ ਆ ਯਾਰ, ਇੱਕ ਨੰਬਰ ਗੱਲਬਾਤ ਆ ਪੂਰੀ। ਇਹੋ ਜਿਹੇ ਕੰਮਾਂ ਨੂੰ ਲੋੜ ਸੀਗੇ ਬੰਦੇ। ਲੋਕੇਸ਼ਨ ਚੂਜ਼ ਕਰਨ ਦੇ ਵਿੱਚ ਰਾਜਸਥਾਨ ਵਾਲੇ ਬੰਦੇ ਘੈਂਟ ਸੀ ਰਾਜੇ ਰੂਜੇ। ਸੇਮ ਹੀ ਮੌਨਸੂਨ ਪੈਲਸ ਹੋ ਗਿਆ ਜਿਹੜਾ, ਉਹ ਤੋਂ ਵੀ ਅਰਾਵਲੀ ਹਿਲਸ ਦਿਖਦੀਆਂ ਨੇ, ਉਹ ਵੀ ਬਹੁਤ ਸੋਹਣੀ ਜਗ੍ਹਾ ਤੇ ਬਣਿਆ ਹੋਇਆ। ਕਿਵੇਂ ਸਿੰਘ ਚੈੱਕ,
ਉਹ ਦੇਖ, ਉਹ ਦੇਖ ਫਿਰਦਾ।
ਸਾਰਾ ਵਲੌਗ।
ਪੰਛੀ ਝੂਮਰ ਪਾਉਂਦੇ ਹੋਏ ਪਿੱਛੇ, ਚੈੱਕ, ਚੋਬਰ ਕਹਿੰਦੇ ਨਜ਼ਾਰਾ ਲੈਂਦੇ ਹੋਏ।
ਵਾਹ ਜੀ ਵਾਹ।
ਫੋਟੋ ਫੋਟੋ ਖਿੱਚੀ ਆਪਾਂ ਤਿੰਨੇ ਜਣੇ ਬਹਿ ਕੇ।
ਚਲੋ ਜੀ।
ਹਾਂ, ਤੇ ਵਾਚ ਟਾਵਰ ਨੂੰ ਜਾਂਦਾ ਹੋਇਆ ਰਾਹ ਇੰਨਾ ਖਤਰਨਾਕ ਆ, ਸੋ ਇਸ ਕਰਕੇ ਅਸੀਂ ਇਹਨੂੰ
ਪਿੱਛੇ ਵੀ ਉਹਦਾ ਰਤਨਾਵਤੀ ਉਹਦਾ ਜੀ।
ਇਹ।
ਛੱਡ ਰਹੇ ਹਾਂ ਕਿਉਂਕਿ ਗਰਮੀ ਪਹਿਲਾਂ ਹੀ ਬਹੁਤ ਆ ਤੇ ਪਾਣੀ ਦੀ ਬੋਤਲ ਅਸੀਂ ਭੁੱਲ ਆਏ।
There is always next.
ਹਾਂ, ਜਿਵੇਂ ਇੰਗਲਿਸ਼ ਦੀ ਕਹਾਵਤ ਆ, there is always a next time. ਸੋ ਵਾਪਸੀ ਦਾ ਸਫ਼ਰ ਕਿਲ੍ਹੇ ਤੋਂ, ਇਹ ਜਿਹੜਾ ਆਪਾਂ ਨੂੰ ਮੰਦਿਰ ਪਹਿਲਾਂ ਉਹ ਹੋਇਆ ਸੀ,
ਜੇ ਕਦੇ ਜੈਪੁਰ ਗੇੜਾ ਲੱਗੇ।
ਤੇ ਰਮਣੀਕ ਥਾਂ, ਸ਼ਾਂਤੀ ਭਰਪੂਰ ਬੇਸਿਕਲੀ। ਮੈਂ ਕਹਿੰਦਾ ਇਕਲੌਤੇ ਟੂਰਿਸਟ ਅਸੀਂ ਸੀਗੇ ਤੇ ਇੱਕ ਵਿਦੇਸ਼ੀ ਸੈਲਾਨੀ ਸੀ ਜਿਹੜੇ ਹੋ ਜਾਂਦੇ ਨੇ, ਬਾਕੀ ਇੱਥੇ ਕੁਛ ਨਹੀਂ ਸੀ। ਬੈਠ ਕੇ ਤੁਸੀਂ ਆਪਦਾ ਪਿਕਨਿਕ ਸਪੋਟ ਵਾਂਗੂ ਅੱਛੇ ਵਧੀਆ ਟਾਈਮ ਸਪੈਂਡ ਕਰ ਸਕਦੇ ਹੋ। ਬਹੁਤ ਖੁੱਲ੍ਹਾ ਏਰੀਆ, ਘੁੰਮ ਸਕਦੇ ਹੋ, ਤੁਰ ਫਿਰ ਸਕਦੇ ਹੋ, ਗੇੜੇ ਗੂੜੇ ਵਧੀਆ ਦੇ ਸਕਦੇ ਹੋ ਇੱਥੇ। ਤੇ ਆਪਣੇ ਅੱਜ ਦੇ ਪ੍ਰੋਗਰਾਮ ਅਧੀਨ ਹੁਣ ਆਪਾਂ ਹੋਟਲੋਂ ਸਮਾਨ ਵਗੈਰਾ ਚੱਕ ਕੇ ਤੇ ਅਸੀਂ ਬਾਈਕਸ 'ਤੇ ਬਹਿ ਕੇ ਤੇ ਸਾਰਾ ਆਪਦੇ ਮੋਟਰਸਾਈਕਲ 'ਤੇ ਬਹਿ ਕੇ ਅਸੀਂ ਹਾਂ ਹੁਣ ਚਾਂਦ ਬੌਰੀ ਪੰਨੀ ਕੂਚ ਕਰਾਂਗੇ ਇੱਥੋਂ।
ਹਾਂ, ਤੁਸੀਂ ਬਾਈਕ ਤੇ ਜਾਇਓ, ਮੈਂ ਮੋਟਰਸਾਈਕਲ ਤੇ।
ਤੇ ਉਦੋਂ ਬਾਅਦ ਸਾਡਾ ਟੀਚਾ ਹੈਗਾ ਜਿਹੜਾ ਉਹ ਇਹ ਆ ਵੀ ਜੈਪੁਰ ਦੀ ਆਊਟਸਕਰਟਸ ਦੇ ਵਿੱਚ ਕਿਤੇ ਸਟੇ ਕਰੀਏ, ਤੇ ਜੇ ਟਾਈਮ ਜ਼ਿਆਦਾ ਤਾਂ ਸਾਂਭਰ ਲੇਕ ਦੇ ਨੇੜੇ ਤੇੜੇ ਕਿਤੇ ਰਾਤ ਲਈ, ਅੱਜ ਦੀ ਰਾਤ ਲਈ ਹੋਟਲ ਲੱਭਾਂਗੇ। ਠੀਕ ਹੈ, ਸੋ ਦਿਖਾਉਣਾ ਤੁਹਾਨੂੰ ਅੱਗੇ ਦੀ ਗੱਲਬਾਤ।